ਸਾਰਿਆਂ ਨੂੰ। ਤੇ ਇਹ ਵੀਡੀਓ ਨੂੰ ਨਾ ਸੁਣਦਿਆਂ ਸਾਰ ਹੀ ਨਾਲ ਦੀ ਨਾਲ ਹੀ ਸ਼ੇਅਰ ਕਰਨਾ ਹੈ। ਇਹ ਲੌਕ ਖੋਲ੍ਹ ਦੇ ਵੀਰੇ, ਨਾਲੇ ਫੋਨ ਦਾ ਕਰੀਂ ਇਹ ਫੋਨ। ਤੇ ਇਹ ਹੈ ਜੀ ਸੰਗਰੂਰ ਦੀ ਗੱਡੀ, ਸੰਗਰੂਰ ਏਰੀਆ ਦੀ, PB 13 BP 3351। ਇਹ ਵਿਚਾਰਾ ਉਧਰੋਂ ਭਰ ਕੇ ਸੰਗਰੂਰ ਸਾਈਡ ਤੋਂ ਜਾ ਕਿੱਥੇ ਰਿਹਾ ਬੇਟੇ?
ਚੰਡੀਗੜ੍ਹ ਜੀ।
ਇਹ ਚੰਡੀਗੜ੍ਹ ਨੂੰ ਜਾ ਰਿਹਾ। ਤੇ ਕਿਰਾਇਆ ਕਿੰਨਾ ਤੇਰਾ ਲੱਗਿਆ ਬੇਟੇ?
5000।
ਹੈਂ?
5000।
5000 ਰੁਪਇਆ ਸੰਗਰੂਰ ਤੋਂ ਚੰਡੀਗੜ੍ਹ ਦਾ ਕਿਰਾਇਆ ਹੈ। ਤੇ ਆਰਟੀਓ ਸਾਹਿਬ ਨੇ ਨਾ ਇਹ ਵਿਚਾਰੇ ਦਾ 22,000 ਦਾ ਚਲਾਨ ਕੀਤਾ ਹੈ। ਇਹ ਦੇਖੋ ਜੀ, ਰਸੀਦਾਂ ਆਪਣੇ ਕੋਲ ਨੇ। ਦੱਸੋ ਕਿੰਨਾ, 5000 ਕਿਰਾਇਆ ਕਿੱਥੇ, 22,000 ਜੁਰਮਾਨਾ, ਜਦ ਕਿ ਗੱਡੀ ਅੰਡਰਲੋਡ ਹੈ ਨੀ। ਚਲੋ ਠੀਕ ਹੈ, ਮਾੜਾ ਮੋਟਾ ਚਲੋ ਵਿਚਾਰਾ ਕੋਈ ਰੁਜ਼ਗਾਰ ਕਰਦਾ ਹੈ ਨੀ। ਇਹ ਆਨਲਾਈਨ 20,000 ਰੁਪਏ ਭਰ ਕੇ ਆਇਆ, ਫੋਨ ਦੇ ਵਿੱਚ ਵੀ ਸ਼ੋਅ ਹੋ ਰਿਹਾ। ਤੇ ਇਹ ਥੋੜ੍ਹੀ ਬਹੁਤੀ ਸੋਚਣਾ ਚਾਹੀਦਾ ਸਰਕਾਰਾਂ ਨੂੰ। ਇਹ ਵਿਚਾਰੇ ਨੇ 5000 ਚੋਂ ਕਿੰਨਾ ਕੁ ਕਮਾ ਲੈਣਾ ਸੀ? ਇਹਦੇ ਵਿੱਚ ਇਹਦਾ 2500, 3000 ਰੁਪਇਆ ਖਰਚਾ ਵੀ ਹੋਣਾ ਸੀ, ਜਿਹਦੇ ਵਿੱਚ ਇਹਦੇ ਪਰਿਵਾਰ ਏ, ਹੋਰ ਬੱਚੇ, ਫੈਮਿਲੀ, ਕਿੰਨੇ ਲੋਕ ਹੋਣਗੇ। ਥੋੜ੍ਹਾ ਜਿਹਾ ਵੀ ਸਰਕਾਰਾਂ ਨੂੰ ਮਾਸਾ ਜਿਹਾ ਨਹੀਂ ਵੀ ਇਹ ਨਿੱਕੀ ਜਿਹੀਆਂ ਗੱਡੀਆਂ ਕਿੰਨਾ ਕੁ ਕੁਛ ਕਮਾਉਂਦੇ ਹੋਣਗੇ। ਇੱਕ ਪਾਸੇ ਤੇ ਕਹਿੰਦੇ ਰੁਜ਼ਗਾਰ ਦੇਣਾ ਨੌਜਵਾਨਾਂ ਨੂੰ, ਨੌਕਰੀਆਂ ਦਿਆਂਗੇ। ਨੌਕਰੀਆਂ ਤੇ ਚਲੋ ਜਿਨ੍ਹਾਂ ਨੂੰ ਮਿਲਦੀਆਂ ਪਈਆਂ ਨੇ, ਪਤਾ ਹੀ ਹੈ, ਸਿਫਾਰਸ਼ਾਂ ਦੇ ਸਿਰ ਤੇ ਮਿਲਦੀਆਂ ਪਈਆਂ। ਤੇ ਇਹ ਜਿਹੜੇ ਵਿਚਾਰੇ ਆਪਣਾ ਛੋਟਾ ਛੋਟਾ ਕਾਰੋਬਾਰ ਸ਼ੁਰੂ ਕਰਕੇ ਬੈਠੇ ਨੇ, ਇਹ ਕਿੱਧਰ ਜਾ ਮਰਨ, ਕਿੱਥੇ ਜਾ ਮਰਨ? ਕਦੇ ਇਹ ਸਟਿੱਕਰ ਲਵਾ ਲਓ ਜੀ ਟ੍ਰੈਫਿਕ ਵਾਲੇ, ਇਹਦੇ ਦੇ ਦਿਓ ਹਜ਼ਾਰ ਹਜ਼ਾਰ, 500-500 ਸਟਿੱਕਰਾਂ ਦਾ ਲਈ ਜਾਂਦੇ ਨੇ। ਸਟਿੱਕਰ ਲਾਉਣ ਦਾ ਕੋਈ ਮਤਲਬ ਤਾਂ ਹੈ ਨਹੀਂ। 600 ਰੁਪਈਆ ਇਹ ਸਟਿੱਕਰ ਦਾ ਲਿਆ, ਠੀਕ ਹੈ ਨਾ?
ਮਗਰ ਲਾਏ ਉਹਨੇ ਡਾਲੇ ਤੇ ਜੀ।
ਅੱਛਾ।
ਦੋ ਮਗਰ ਲਾਏ ਉਹਨੇ, ਤੇ ਲਾਏ ਹੋਏ 600 ਰੁਪਏ ਲੈ ਗਏ।
ਅੱਛਾ, ਤੈਨੂੰ ਕੀ ਕਿਹਾ ਰੋਕ ਕੇ? ਗੱਡੀ ਅੰਡਰਲੋਡ ਹੈ, ਓਵਰਲੋਡ ਹੈ?
ਇਹ ਕਹਿੰਦੇ ਵੀ ਓਵਰਲੋਡ ਗੱਡੀ ਹੈ।
ਅੱਛਾ, ਓਵਰਲੋਡ ਹੈ।
ਹਾਂ, ਕਹਿੰਦੇ ਵੀ ਓਵਰਲੋਡ ਆ।
ਜਦ ਕਿ ਹੈ
ਕੁਛ ਨਹੀਂ ਦੇਖਿਆ ਹੈਗਾ, ਇਕੱਲੇ ਬਿੱਲ ਫੜੇ ਗੱਡੀ ਦਾ, ਫੋਟੋਆਂ ਖਿੱਚ ਕੇ ਹੀ ਨੰਬਰ ਲੈ ਗਏ ਉਹਨਾਂ ਨੇ।
ਧੱਕੇ ਨਾਲ ਹੀ, ਗੱਲ ਨਹੀਂ ਸੁਣੀ ਯਾਨੀ ਕਿ।
ਨਹੀਂ ਸੁਣੀ।
ਗੱਡੀ ਜੀ ਅੰਡਰਲੋਡ ਹੈ, ਪਰ ਇਹਨੂੰ ਧੱਕੇ ਨਾਲ ਹੀ ਕਹਿੰਦੇ ਨੇ ਗੱਡੀ ਓਵਰਲੋਡ ਹੈ। ਕੋਈ ਕੰਡਾ ਨਹੀਂ ਕਰਾਇਆ, ਕੁਛ ਨਹੀਂ ਕਰਾਇਆ।
ਪਹਿਲਾਂ ਕਹੀ ਜਾਂਦੇ ਵੀ ਗੱਡੀ ਕਿਸ਼ਤਾਂ ਵਾਲੀ ਹੈ, ਕਿਸ਼ਤਾਂ ਵਾਲੀ ਹੈ।
ਇਸ ਤੋਂ ਵੱਡਾ ਕਲਯੁੱਗ ਆਣਾ ਕੀ ਹੈ ਜੀ? ਇਸ ਤੋਂ ਵੱਡਾ ਕਲਯੁੱਗ ਤੇ ਨਹੀਂ ਦੁਨੀਆ 'ਚ ਕੋਈ ਹੋ ਸਕਦਾ। ਇਹ ਵਿਚਾਰਾ ਰੋਂਦਾ ਕਲਪਦਾ ਪਿਆ ਹੈ। ਇਹ ਕਹਿੰਦਾ, "ਵੀਰੇ ਮੈਂ ਚਾਹ ਪਿਆ ਰਿਹਾ ਸੀ, ਚਾਹ ਵੀ ਨਹੀਂ ਬਾਈ ਨੇ ਪੀਤੀ।" ਕਹਿੰਦਾ, "ਚਾਹ ਨਹੀਂ ਲੰਘਦੀ ਪਈ।" ਇਹ ਵਿਚਾਰਾ ਪੱਕਾ ਹੀ ਨਾ ਆਪਣੇ ਹੋਟਲ ਤੇ ਰੁਕਦਾ ਹੈ। ਤੇ ਮੇਰਾ ਵੀਰ, ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਜੇ ਜਰੂਰ ਕਿ ਐਤਕੀਂ ਥੋੜ੍ਹਾ ਜਿਹਾ ਭਗਵੰਤ ਮਾਨ ਨੂੰ ਸੇਕ ਲੱਗੇ ਵੀ ਇਹ ਵੋਟਾਂ ਵੀ ਲੈਣੀਆਂ ਨੇ, ਇਲੈਕਸ਼ਨਾਂ ਦੇ ਟਾਈਮ ਆ ਗਏ ਨੇ। ਇਹ ਨਹੀਂ ਕਿ ਵੋਟਾਂ ਦਾ ਖਰਚਾ ਕੱਢਣਾ ਆ, ਇਹ ਗਰੀਬਾਂ ਦੀਆਂ ਵੀ ਹਾਅ ਨਾ ਲਵੇ, ਇਹਨਾਂ ਦਾ ਸਾਥ ਲਵੇ ਸਗੋਂ। ਇਹ ਲੋਕ ਸਾਥ ਦੇਣਗੇ, ਜਦ ਕਿ 90% ਡਰਾਈਵਰ ਨੇ। ਮੈਂ ਵੀਡੀਓ ਨੂੰ ਤਾਂ ਸ਼ੇਅਰ ਕਰਨ ਨੂੰ ਕਹਿੰਦਾ ਕਿ 90% ਡਰਾਈਵਰ ਨੇ, ਡਰਾਈਵਰਾਂ ਦੇ ਹੱਕ 'ਚ ਕਦੇ ਕਿਸੇ ਨੇ ਆਵਾਜ਼ ਨਹੀਂ ਚੁੱਕੀ, ਨਾ ਹੀ ਕਦੇ ਡਰਾਈਵਰਾਂ ਦਾ ਦੁੱਖ ਦਰਦ ਕਿਸੇ ਨੇ ਸਮਝਿਆ ਏ। ਡਰਾਈਵਰ 90% ਦੇਸ਼ ਦੇ ਵਿੱਚ ਡਰਾਈਵਰ ਨੇ। ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਸਿਰਫ ਡਰਾਈਵਰ ਹੀ ਜਿਤਾ ਸਕਦੇ ਨੇ। ਜੇ ਤੁਸੀਂ ਮਾੜੀ ਜਿਹੀ ਵੀ ਸਪੋਰਟ ਇਹਨਾਂ ਨੂੰ ਕਰ ਦਿਓ। ਆਰਟੀਓ, ਡੀਟੀਓ, ਟ੍ਰੈਫਿਕ ਵਾਲੇ ਜਿਹੜੇ ਖੂਨ ਪੀਂਦੇ, ਖੂਨ ਪੀਣੀਆਂ ਜੋਕਾਂ ਨੇ ਜਿਹੜੀਆਂ ਚਿੰਬੜੀਆਂ ਨਜਾਇਜ਼, ਉਹ ਸਾਡੇ ਗਲੋਂ ਲਾਹ ਦਿਓ ਨਾ, ਤੇ ਸਰਕਾਰ ਤੁਹਾਡੀ ਕਿਧਰੇ ਨਹੀਂ ਜਾਂਦੀ। ਇਹ ਵਿਚਾਰਾ ਗਰੀਬ ਹੁਣ ਤੜਫਦਾ ਪਿਆ, ਨਾ ਰੋਟੀ ਖਾ ਰਿਹਾ, ਨਾ ਇਹਨੂੰ ਚਾਹ ਲੰਘਦੀ ਪਈ ਹੈ। ਦੱਸੋ, ਇਹ ਪੜ੍ਹਿਆ ਲਿਖਿਆ ਨੌਜਵਾਨ, ਇਹ ਕਿੱਧਰ ਜਾਏ, ਕਿੱਧਰ ਜਾ ਮਰਨ ਅੱਜ ਕੱਲ੍ਹ ਦੇ ਨੌਜਵਾਨ? ਜੇ ਡਰਾਈਵਰੀ ਕਰਦੇ ਨੇ ਤਾਂ ਨਹੀਂ ਕਰਨ ਦਿੰਦੇ, ਜੇ ਨੌਕਰੀ ਤੁਸੀਂ ਤਾਂ ਨਹੀਂ ਦਿੰਦੇ। ਇਹ ਵਿਚਾਰਾ ਕਲਪਦਾ ਪਿਆ ਜੀ ਹੁਣ। ਤੇ ਵੀਡੀਓ ਨੂੰ ਜਰਾ ਸ਼ੇਅਰ ਕਰੋ। ਚੱਲ ਆ ਜਾ ਬੇਟੇ, ਚੱਲ ਕਲਪ ਨਾ, ਰੋ ਨਾ, ਹੁਣ ਕੋਈ ਟੈਨਸ਼ਨ ਨਹੀਂ ਹੈ ਨੀ। ਜੋ ਹੋਣਾ ਸੀ ਹੋਏਗਾ, ਰੱਬ ਆਪੇ ਦੇਖੇਗਾ, ਹੈ ਨੀ। ਵੀ ਤੁਸੀਂ ਐਡੇ ਐਡੇ ਅਫਸਰ ਲੱਗ ਗਏ ਹੋ, ਵੀ ਤੁਸੀਂ ਐਡੇ ਐਡੇ ਜੇ ਅਫਸਰ ਲਾ ਤਾ ਪਰਮਾਤਮਾ ਨੇ, ਤੁਸੀਂ ਅਰਦਾਸਾਂ ਕਰਦੇ ਸੀ ਨੌਕਰੀਆਂ ਵਾਸਤੇ, ਜੇ ਵੱਡੇ ਅਫਸਰ ਬਣ ਗਏ ਹੋ ਤੇ ਇਹਨਾਂ ਗਰੀਬਾਂ ਦਾ ਖੂਨ ਚੂਸੋਗੇ? ਸਰਕਾਰ ਦੇ ਪੈਸਿਆਂ ਨਾਲ ਢਿੱਡ ਨਹੀਂ ਭਰਦਾ। ਵੱਡੇ ਵੱਡੇ ਮਾਫੀਆ ਬੈਠੇ ਨੇ, ਉਹਨਾਂ ਨੂੰ ਫੜੋ। ਵੱਡੇ ਵੱਡੇ ਜਿਹੜੇ ਸਮਗਲਰ ਬੈਠੇ ਨੇ, ਚਿੱਟਾ ਆ ਰਿਹਾ, ਅਫੀਮ ਭੁੱਕੀਆਂ ਵੇਚ ਰਹੀਆਂ, ਉਹਨਾਂ ਨੂੰ ਫੜੋ ਜਾ ਕੇ। ਇਹ ਵਿਚਾਰੇ ਨੇ 5000 ਕਿਰਾਏ ਵਾਲੇ ਨੇ ਕਿੱਥੇ ਜਾ ਮਰਨਾ, ਕਿੱਥੇ ਜਾਏਗਾ? ਜਿਹੜਾ 5000 ਕਮਾ ਰਿਹਾ ਸੀ, 22,000 ਤੇ ਬੈਠਾ ਪੂਰੇ ਪੂਰੇ। ਮੈਨੂੰ ਲੱਗਦਾ ਇਹਨੇ ਮਹੀਨੇ 'ਚ ਨਹੀਂ ਸੀ ਕਮਾਣਾ ਵਿਚਾਰੇ ਨੇ। ਕਿੰਨੇ ਸ਼ੌਂਕ ਨਾਲ ਗੱਡੀਆਂ ਰੱਖੀਆਂ ਹੋਈਆਂ ਨੇ, ਹੈਂ। ਸ਼ੌਕੀਨ ਮੁੰਡੇ ਆ। ਮਾਨ ਸਾਹਿਬ, ਆਪਣੇ ਜਰਾ ਥੋੜ੍ਹਾ ਤਰਸ ਖਾਓ, ਰਹਿਮ ਖਾਓ ਇਹ ਸਰਕਾਰਾਂ ਨੂੰ, ਮੇਰੀ ਬੇਨਤੀ ਹੈ ਇੱਕ।
ਧੱਕਾ ਕਰ ਰਹੇ ਨੇ ਜੀ, ਵੀ ਮੰਨ ਕੇ ਚਲੋ ਧੱਕੇ ਨਾਲ ਬੇਲਚੀਆਂ ਫੜ ਕੇ ਕਹਿੰਦੇ ਨੇ ਓਵਰਲੋਡ ਨੇ ਜੀ, ਇਹ ਹੈਗੀ ਅੰਡਰਲੋਡ ਗੱਡੀ ਆ। ਅੱਛਾ। ਕਹਿੰਦੇ ਨੇ ਓਵਰਲੋਡ ਗੱਡੀ ਆ।
ਹਾਂ, ਹਾਂ, ਹਾਂ।
ਧੱਕੇ ਨਾਲ ਕੋਈ ਗੱਲ ਵੀ ਨਹੀਂ ਸੁਣ ਰਹੇ, ਕੁਛ ਨਹੀਂ, ਇਹ ਫੜ ਕੇ ਬਸ ਫੋਟੋਆਂ ਖਿੱਚ ਕੇ ਚਲਾਨ ਕਰੀ ਜਾਂਦੇ ਨੇ।
ਗਲਤ ਗੱਲ ਹੈ ਸਰਕਾਰਾਂ ਵਾਸਤੇ। ਕਿੱਧਰ ਨੌਜਵਾਨ ਧੱਕੇ ਖਾਣ, ਨੌਕਰੀਆਂ ਇਹਨਾਂ ਵਾਸਤੇ ਨਹੀਂ, ਕੰਮ ਤੁਸੀਂ ਇਹਨਾਂ ਦਾ ਨਹੀਂ ਛੱਡਦੇ ਪਏ, ਹੋਰ ਕਿੰਨਾ ਕੁ ਖਾ ਲੈਣਾ ਹੈ ਨੀ। ਚੱਲ ਮੇਰਾ ਵੀਰ, ਹੌਸਲਾ ਰੱਖ, ਚੱਲ ਆ ਜਾ, ਚਾਹ ਪਾਣੀ ਪੀ ਲੈ ਯਾਰ, ਆ ਜਾ ਕੋਈ।